ਮੈਂ ਹਸਪਤਾਲ ਆਇਆ ਇਹਦੀ ਖਬਰ ਲੈਣ ਕਿ ਦੇਖੋ ਇੱਥੇ ਮਰੀਜ਼ਾਂ ਨੇ ਆਣਾ ਕਿਸੇ ਪ੍ਰੈਗਨੈਂਟ ਜਨਾਨੀ ਨੇ ਵੀ ਆਣਾ ਕਿਸੇ ਨੇਰੇ ਵੀ ਆਣਾ ਸਵੇਰੇ ਵੀ ਆਣਾ ਤੇ ਇਸ ਗੱਲ ਤੇ ਗੌਰ ਕਰਨਾ ਚਾਹੀਦਾ ਕਿ ਇਸ ਚੀਜ਼ ਨੂੰ ਪਹਿਲ ਦੇ ਆਧਾਰ ਤੇ ਮੈਂ ਪ੍ਰਸ਼ਾਸਨ ਨੂੰ ਕਹਾਂਗਾ ਹਸਪਤਾਲ ਮੈਨੇਜਮੈਂਟ ਮੈਨੇਜਮੈਂਟ ਨੂੰ ਕਹਾਂਗਾ ਔਰ ਹੋਰ ਵੀ ਜਿਹੜੇ ਹੈ ਨੇ ਇਹਦੇ ਨਾਲ ਸੰਬੰਧਿਤ ਸਾਰਿਆਂ ਨੂੰ ਕਹਾਂਗਾ ਕਿ ਇਹਦਾ ਕੇਅਰ ਕੀਤੀ ਜਾਏ ਔਰ ਜਲਦੀ ਤੋਂ ਜਲਦੀ ਇਹ ਸੜਕ ਦਾ ਹਲ ਕੀਤਾ ਜਾਏ ਪਾਣੀ ਦੀ ਕੱਲ ਮੁਸ਼ਕਲ ਆਈ ਸੀ 3-4 ਘੰਟੇ ਸਾਡੇ ਇੱਥੇ ਬਿਲਡਿੰਗ ਨਵੀਆਂ ਕੰਸਟਰਕਸ਼ਨ ਚੱਲਦੀ ਵੀ ਕੁਝ ਏਰੀਆਜ਼ ਦੀ ਨਾ ਮੇਂ ਵਿੰਗ ਬਣ ਰਹੇ ਨੇ ਉਹਦੇ ਚ ਇੱਕ ਠੇਕੇਦਾਰ ਨੇ ਅਸੀਂ ਕੱਲ ਸਵੇਰੇ ਦੇਖਿਆ ਕਿ ਉਹਨੇ ਇੱਕ ਟੋਆ ਪੁੱਟਿਆ ਸੀਗਾ ਉਹਦੇ ਚ ਸੜੇੜੀਆਂ ਕੁਛ ਪਾਣੀ ਦੀਆਂ ਪਾਈਪਸ ਨੇ ਉਹ ਡੈਮੇਜ ਹੋ ਗਈਆਂ ਸਨ ਹਸਪੀਟਲ ਹੈ ਹਸਪੀਟਲ ਦੀ ਜਿਹੜੀ ਆਵਾਜਾਈ ਮਤਲਬ ਉਹਦੇ ਵਾਸਤੇ ਐਂਬੂਲੈਂਸ ਵਗੈਰਾ ਟਰੈਵਲ ਕਰਦੀਆਂ ਨੇ ਮਰੀਜ਼ ਆਪਣੇ ਬਿਮਾਰ ਪੇ ਲੈ ਕੇ ਪੇਸ਼ੇ ਨੂੰ ਆਂਦੇ ਨੇ ਹਸਪੀਟਲ ਤੇ ਜਿਹੜੀ ਸੜਕਾ ਹੈ ਬਿਲਕੁਲ ਠੀਕ ਹੋਣੀ ਚਾਹੀਦੀ ਹੈ ਤੇ ਇਹਦਾ ਵੀ ਅਸੀਂ ਜਲਦੀ ਤੋਂ ਜਲਦੀ ਹੱਲ ਲੱਭਾਨੀ ਮੈਂ ਵਿਜੇ ਵਰਮਾ ਜੀ ਸਮਾਜ ਸੇਵਕ ਹਾਂ ਔਰ ਕਾਫੀ ਸੰਸਤਾ ਦੇ ਵਿੱਚ ਮੈਂ ਮਤਲਬ ਕਿ ਸੇਵਾਦਾਰ ਹਾਂ ਸੇਵਾਦਾਰ ਹੀ ਕਹਿ ਮੈਂ ਹਸਪਤਾਲ ਆਇਆ ਇਹਦੀ ਖਬਰ ਲੈਣ ਕਿ ਦੇਖੋ ਇੱਥੇ ਮਰੀਜ਼ਾਂ ਨੇ ਆਣਾ ਕਿਸੇ ਪ੍ਰੈਗਨੈਂਟ ਜਨਾਨੀ ਨੇ ਵੀ ਆਣਾ ਕਿਸੇ ਨੇਰੇ ਵੀ ਆਣਾ ਸਵੇਰੇ ਵੀ ਆਣਾ ਤੇ ਇਸ ਗੱਲ ਤੇ ਗੌਰ ਕਰਨਾ ਚਾਹੀਦਾ ਕਿ ਇਸ ਚੀਜ਼ ਨੂੰ ਪਹਿਲ ਦੇ ਅਧਾਰ ਤੇ ਮੈਂ ਪ੍ਰਸ਼ਾਸਨ ਨੂੰ ਕਹਾਂਗਾ ਹਸਪਤਾਲ ਮੈਨੇਜਮੈਂਟ ਮੈਨੇਜਮੈਂਟਰ ਨੂੰ ਕਹਾਂਗਾ ਔਰ ਹੋਰ ਵੀ ਜਿਹੜੇ ਹੈ ਨੇ ਇਹਦੇ ਨਾਲ ਸੰਬੰਧਿਤ ਸਾਰਿਆਂ ਨੂੰ ਕਹਾਂਗਾ ਕਿ ਇਹਦਾ ਕੇਅਰ ਕੀਤੀ ਜਾਏ ਔਰ ਜਲਦੀ ਤੋਂ ਜਲਦੀ ਇਸ ਸੜਕ ਦਾ ਹਲ ਕੀਤਾ ਜਾਏ ਤਾਂ ਕਿ ਬਹੁਤ ਹੀ ਮਰੀਜ਼ਾਂ ਨੂੰ ਤੰਗੀ ਆਂਦੀ ਆ ਔਰ ਬਹੁਤ ਜਦਾ ਐਬਸਰਟ ਹੁੰਦੇ ਆ ਖਾਸ ਕਰਕੇ ਜਿਹੜੇ ਪ੍ਰੈਗਨੈਂਟ ਜਨਾਨੀਆਂ ਆ ਜਾਂ ਬਹੁਤ ਬਜ਼ੁਰਗ ਨੇ ਜਾਂ ਬੱਚੇ ਆਲੇ ਜਾਂ ਬਿਮਾਰ ਨੇ ਜਾਂ ਨੇਰੇ ਸਨੇਰੇ ਜਾਂਦੇ ਆ ਇਸ ਕਰਕੇ ਮੇਰੀ ਬੜੀ ਬੇਨਤੀ ਆ ਪ੍ਰਸ਼ਾਸਨ ਅੱਗੇ ਤੇ ਲਾਈਟ ਵੀ ਹੈ ਨਹੀਂ ਔਰ ਹੁੰਦਾ ਵੀ ਨੇਰਾ ਜੇ ਫਿਰ ਜੋ ਕੋਈ ਨੇਰਾ ਸਵੇਰਾ ਹੋਏ ਤਾਂ ਬਹੁਤ ਮੁਸ਼ਕਲ ਹੋ ਜਾਂਦੀ ਆ ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ ਇੱਕ ਰਿਕੁਐਸਟ ਆ ਇਹ ਇਸ ਚੀਜ਼ ਤੇ ਗੌਰ ਕੀਤਾ ਜਾਏ ਔਰ ਜਲਦੀ ਜਲਦੀ ਇਹ ਕੰਮ ਕੀਤਾ ਜਾਏ ਹਾਂ ਪਤਾ ਲੱਗਾ ਜੀ ਇਨਾਂ ਕੋ ਮੀਡੀਆ ਵਾਲੇ ਕੋ ਵੀ ਕੱਲ ਘਾਟੋ ਹੀ ਬਲਟ ਗਿਆ ਇੱਥੇ ਸੜਕ ਟੁੱਟੀ ਹੋਣ ਕਰਕੇ ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹਦਾ ਇਹ ਮਸਲਾ ਹਲ ਕੀਤਾ ਜਾਵੇ ਬਹੁਤ ਮਿਹਰਬਾਨੀ ਹੋਗੀ ਸਾਰੇ ਸਾਰੇ ਵੱਲੋਂ ਤੁਹਾਨੂੰ ਇੱਕ ਬੇਨਤੀ ਆ ਤੇ ਮੇਰੀ ਵੀ ਬੇਨਤੀ ਆ ਇੱਥੇ ਗੌਰ ਕੀਤਾ ਜਾਇਆ ਔਰ ਇਹਦੇ ਨਾਲ ਜਿਹੜਾ ਚਲੋ ਹਾਲਤੇ ਹੋਏਗਾ ਹੋਏਗਾ ਇਹ ਬੜੀਆਂ ਸੀਸਾਂ ਦੇ ਅਸ਼ੀਰਵਾਦਾ ਦੇ ਪਾਤਰ ਬਣ ਗਏ ਜਿਹੜੇ ਇਸ ਕਦਮ ਨੂੰ ਚੁੱਕਣਗੇ ਉਹ ਬੜੇ ਨਾਂ ਅਸ਼ੀਰਵਾਦਾ ਦੇ ਪਾਤਰ ਬਣ ਗਏ ਜਿਹੜੀ ਮੈਨੇਜਮੈਂਟ ਆ ਉਹ ਇਸ ਗੱਲ ਤੇ ਜਲਦੀ ਤੋਂ ਜਲਦੀ ਗੌਰ ਕਰੇ ਔਰ ਜਿਹੜਾ ਸਮੂਥ ਸੜਕ ਬਣਾਵੇ ਕੋਈ ਨੇਰੇ ਸਨੇਰੇ ਆਏ ਕੋਈ ਪਰਵਾਨ ਆਏ ਔਰ ਇੱਕ ਗੱਲ ਬੇਨਤੀ ਹੋਰ ਹੈ ਵੀ ਲਾਈਟਾਂ ਦਾ ਵੀ ਪ੍ਰਬੰਧ ਕੀਤਾ ਜਾਵੇ ਇਸ ਕਾ ਕੇ ਬੇਨਤੀ ਹੈ ਜੀ ਮੈਂ ਕਿਸੇ ਦੀ ਖਬਰ ਲੈਣ ਆਇਆ ਹਾਂ ਜੀ ਬੇਨਤੀ ਕਰਨਾ ਇਸ ਗੱਲ ਤੇ ਗੌਰ ਕੀਤਾ ਜਾਏ ਇਸ ਵੇਲੇ ਮੇਰੀ ਆਵਾਜ਼ ਨਹੀਂ ਜਨਤਾ ਦੀ ਆਵਾਜ਼ ਹੈ ਸਾਰੇ ਹਸਪਤਾਲ ਦੀ ਆਵਾਜ਼ ਹੈ ਇਹ ਸਾਰੇ ਦੇ ਸਾਂਝੀ ਆਵਾਜ਼ ਹੈ ਤੇ ਇਹ ਤੇ ਬੇਨਤੀ ਇਹ ਬੇਨਤੀ ਤੇ ਗੌਰ ਕੀਤਾ ਜਾਏ ਜਲਦੀ ਜਲਦੀ ਲਾਈਟ ਔਰ ਸੜਕ ਦਾ ਪ੍ਰਬੰਧ ਕੀਤਾ ਜਾਏ ਬੜੀ ਬੜੀ ਤੁਹਾਡੀ ਕਿਰਪਾ ਹੈਗੀ ਧੰਨਵਾਦ ਹੋਏਗਾ ਮੈਂ ਡਾਕਟਰ ਰਵਿੰਦਰ ਸਿੰਘ ਸੀਨੀਅਰ ਮੈਡੀਕਲ ਅਫਸਰ ਨੇ ਡਿਸਟ੍ਰਿਕਟ ਹਸਪਤਾਲ ਗੁਰਦਾਸਪੁਰ ਤੋਂ ਪਾਣੀ ਦੀ ਕੱਲ ਮੁਸ਼ਕਲ ਆਈ ਸੀ 3-4 ਘੰਟੇ ਸਾਡੇ ਇੱਥੇ ਬਿਲਡਿੰਗ ਨਵੀਆਂ ਕੰਸਟਰਕਸ਼ਨ ਚੱਲਦੀ ਵੀ ਕੁਝ ਏਰੀਆਜ਼ ਦੀ ਨਵੇਂ ਵਿੰਗ ਬਣ ਰਹੇ ਨੇ ਉਹਦੇ ਚ ਇੱਕ ਠੇਕੇਦਾਰ ਨੇ ਅਸੀਂ ਕੱਲ ਸਵੇਰੇ ਦੇਖਿਆ ਕਿ ਉਹਨੇ ਇੱਕ ਟੋਆ ਪੁੱਟਿਆ ਸੀਗਾ ਉਹਦੇ ਚ ਸਾੜੀਆਂ ਕੁਛ ਪਾਣੀ ਦੀਆਂ ਪਾਈਪਸ ਨੇ ਉਹ ਡੈਮੇਜ ਹੋ ਗਈਆਂ ਸਨ ਕੁਝ ਜਗ੍ਹਾ ਤੋਂ ਤੇ ਸੀ ਮੈਂ ਖੁਦ ਜਾ ਕੇ ਆਪਣੇ ਸਟਾਫ ਦੇ ਨਾਲ ਕੁਝ ਡਾਕਟਰਸ ਨਾਲ ਕੁਝ ਮੈਟਰਨਲ ਨਾਲ ਨਰਸਿੰਗ ਸਿਸਟਰ ਦੇ ਨਾਲ ਅਸੀਂ ਰਾਉਂਡ ਕੀਤਾ ਸੀਗਾ ਤੇ ਉਸੇ ਵੇਲੇ ਅਸੀਂ ਉਹਨਾਂ ਦੇ ਜਿਹੜਾ ਠੇਕਦਾਰ ਸੀ ਉਹਨੂੰ ਜਾਣਕਾਰੀ ਦਿੱਤੀ ਸੀਗੀ ਉਹਨਾਂ ਨੂੰ ਕੁਝ 2-4 ਘੰਟੇ ਲੱਗੇ ਸੀਗੇ ਉਹਨਾਂ ਨੂੰ ਠੀਕ ਕਰਦਿਆਂ ਦੁਪਹਿਰ ਤੱਕ ਇਸ ਟਾਈਮ ਤੋਂ ਪਹਿਲਾਂ ਪਹਿਲਾਂ ਠੀਕ ਹੋ ਗਈ ਸੀਗੀ ਦੁਪਹਿਰ ਤੋਂ ਪਹਿਲਾਂ ਪਹਿਲਾਂ ਆਸ ਟਾਈਮ ਕੋਈ ਪ੍ਰੋਬਲਮ ਨਹੀਂ ਆ ਰਹੀ ਸਭ ਠੀਕ ਆ ਜਦੋਂ ਮੈਂ ਲਾਸਟ ਵੀਕ ਜੁਆਇਨ ਕੀਤਾ ਸੀ ਮੈਂ ਨੋਟ ਕੀਤਾ ਸੀਗਾ ਕਿ ਸੜਕ ਥੋੜੀ ਖਰਾਬ ਹੈ ਤੇ ਇਹਦੇ ਬਾਰੇ ਮੇਰੀ ਐਕਸ਼ਨ ਸਾਹਿਬ ਨਾਲ ਗੱਲ ਹੋਈ ਸੀ ਉਹ ਕੱਲ ਹਸਪਤਾਲ ਦਾ ਵੈਸੇ ਹੀ ਦੇਖਣ ਆ ਰਹੇ ਜਿਹੜੀ ਤੁਹਾਨੂੰ ਪਾਣੀ ਦੇ ਇਸ਼ੂ ਬਾਰੇ ਦੱਸਿਆ ਸੀਗਾ ਤੇ ਅਸੀਂ ਇਹ ਵੀ ਮੁੱਦਾ ਉਹਨਾਂ ਨਾਲ ਐਕਸ਼ਨ ਸਾਹਿਬ ਨਾਲ ਉਠਾਵਾਂਗੇ ਤੇ ਇੱਕ ਅਸੀਂ ਚਿੱਠੀ ਵੀ ਲਿਖ ਰਹੇ ਹਾਂ ਕਿ ਜਿਹੜੀ ਸੜਕ ਦੀ ਜਿਹੜੀ ਮਰਮਤ ਕੀਤੀ ਜਾਏ ਹਸਪਤਾਲ ਹੈ ਹਸਪਤਾਲ ਦੀ ਜਿਹੜੀ ਆਵਾਜਾਈ ਮਤਲਬ ਉਹਦੇ ਵਾਸਤੇ ਐਂਬੂਲੈਂਸ ਵਗੈਰਾ ਟਰੈਵਲ ਕਰਦੀਆਂ ਨੇ ਮਰੀਜ਼ ਆਪਣੇ ਬਿਮਾਰ ਪੇ ਲੈ ਕੇ ਪੇਸ਼ ਨੂੰ ਆਉਂਦੇ ਨੇ ਹਸਪੀਟਲ ਤੇ ਜਿਹੜੀ ਸੜਕਾ ਹੈ ਬਿਲਕੁਲ ਠੀਕ ਹੋਣੀ ਚਾਹੀਦੀ ਹੈ ਤੇ ਇਹਦਾ ਵੀ ਅਸੀਂ ਜਲਦੀ ਤੋਂ ਜਲਦੀ ਹੱਲ ਲਾ ਬਣਾਨੀਏ ਇੱਕ ਬਾਰੇ ਲਿਖਿਆ ਤੁਸੀਂ ਨਹੀਂ ਨਹੀਂ ਅਜੇ ਨਹੀਂ ਕੱਲ ਮੇਰੀ ਮੇਰੀ ਪਰਸੋਂ ਐਕਸਨ ਸਾਹਿਬ ਨਾਲ ਗੱਲ ਹੋਈ ਸੀਗੀ ਕੱਲ ਔਰ ਕੱਲ ਉਹ ਆ ਰਹੇ ਨੇ ਅੱਜ ਦੇ ਉਹਦੇ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਉਹਨਾਂ ਦੇ ਕਰਕੇ ਜਿਹੜੇ ਬਿਜ਼ੀ ਨੇ ਤੇ ਕੱਲ ਅਸੀਂ ਮਿਲ ਰਹੇ ਹਾਂ ਕੱਲ ਅਸੀਂ ਮੀਟਿੰਗ ਹੈ ਤੇ ਉਹਦੇ ਬਾਰੇ ਅਸੀਂ ਕਰਾਂਗੇ ਉਹੀ ਮੈਂ ਦੱਸਿਆ ਨਾ ਕਿ ਇਹਦੇ ਵਿੱਚ ਐਂਬੂਲੈਂਸਾਂ ਸੜੀਆਂ ਆਉਂਦੀਆਂ ਨੇ ਸਾਰੇ ਤਰ੍ਹਾਂ ਦੇ ਬੱਚੇ ਵੀ ਆਉਂਦੇ ਬਜ਼ੁਰਗ ਵੀ ਆਉਂਦੇ ਨੇ ਪੇਸ਼ੈਂਟ ਆ ਉਹ ਠੀਕ ਤੇ ਹੈ ਨਹੀਂ ਹੈ ਬਿਮਾਰ ਹੈ ਤੇ ਉਹਨੂੰ ਇਦਾਂ ਦੀ ਜਿਹੜੀ ਮੁਸ਼ਕਲ ਹੈ ਉਹ ਪੇਸ਼ ਨਹੀਂ ਆਣੀ ਚਾਹੀਦੀ ਤਾਂ ਇਦਾਂ ਇਦਾਂ ਦਾ ਮੈਂ ਸਵੇਰੇ ਵੀ ਮੀਟਿੰਗ ਕੀਤੀ ਸੀ ਨਹੀਂ ਉਹ ਬਿਲਕੁਲ ਗਲਤ ਹੈ ਜੇ ਕੋਈ ਇਦਾਂ ਦਾ ਮੇਰੇ 'ਚ ਮੈਨੂੰ ਕੋਈ ਰਿਟਰਨ 'ਚ ਦੇਗਾ ਤਾਂ ਮੈਂ ਉਹਦੀ 100% ਕਾਰਵਾਈ ਕਰਾਂਗਾ ਮੈਂ ਅੱਜ ਵੀ ਸਟਾਫ ਨਾਲ ਸਵੇਰੇ ਇੱਕ ਮੀਟਿੰਗ ਕੀਤੀ ਆ ਪਹਿਲਾਂ ਵੀ ਮੈਂ ਜਦੋਂ ਪਿਛਲੇ ਹਫਤੇ ਆਇਆ ਸੀ ਉਦੋਂ ਵੀ ਮੈਂ ਮੀਟਿੰਗ ਕੀਤੀ ਸੀਗੀ ਅੱਜ ਫੇਰ ਮੈਂ ਐਸੀ ਇਹ ਜੀਜ਼ ਜਿਹੜੀ ਤੁਸੀਂ ਬਹੁਤ ਬੋਲ ਰਹੇ ਤੁਮੈਂ ਇਹੀ ਇਨਸਟਰਕਸ਼ਨ ਦਿੱਤੀਆਂ ਕਿ ਇਦਾਂ ਦਾ ਕੁਝ ਹੋਣਾ ਨਹੀਂ ਚਾਹੀਦਾ ਪਰ ਜੇ ਕੋਈ ਮੈਨੂੰ ਕੋਈ ਕੋਈ ਵੀ ਜਿਹੜਾ ਪੇਸ਼ੈਂਟ ਹੈ ਕੋਈ ਵੀ ਜਿਹੜਾ ਆ ਕੇ ਮੈਨੂੰ ਕੰਪਲੇਨ ਕਰਦਾ ਰਿਟਨਸ ਦਿੰਦਾ ਤਾਂ ਮੈਂ ਕਾਰਵਾਈ ਕਰਾਂਗਾ